ਤੁਹਾਡੇ ਵਾਸਤੇ ਇਹ ਖਬਰ ਬਹੁਤ ਜ਼ਰੂਰੀ ਹੈ। ਤੁਸੀਂ ਇਹ ਖਬਰ ਵੇਖ ਲਓ ਅਤੇ ਗੁਰਦਾਸਪੁਰ ਦੇ ਵਿੱਚ ਕਿਸ ਤਰ੍ਹਾਂ ਏਡੀਸੀ ਸਾਹਿਬ ਨੇ ਚਲਾਨ ਕੱਟੇ ਹਨ। ਜੇਕਰ ਤੁਸੀਂ ਵੀ ਗੱਡੀ ਲੈ ਕੇ ਜਾ ਰਹੇ ਹੋ ਗੁਰਦਾਸਪੁਰ ਵਿੱਚ, ਤਾਂ ਗੱਡੀ ਪਾਰਕ ਕਰਨ ਲੱਗਿਆਂ ਇਸ ਗੱਲ ਦਾ ਧਿਆਨ ਰੱਖੋ ਕਿ ਗੱਡੀ ਗਲਤ ਜਗ੍ਹਾ ਪਾਰਕ ਨਾ ਕੀਤੀ ਜਾਵੇ। ਏਡੀਸੀ ਗੁਰਦਾਸਪੁਰ ਨੇ ਗਲਤ ਪਾਰਕਿੰਗ ਕਰਨ ਵਾਲਿਆਂ ਦੇ ਖਿਲਾਫ ਕੀਤੀ ਵੱਡੀ ਕਾਰਵਾਈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਏਡੀਸੀ ਵੱਲੋਂ ਕਿਹਾ ਗਿਆ ਕਿ ਲੋਕ ਗਲਤ ਪਾਰਕਿੰਗ ਕਰਦੇ ਹਨ, ਜਿਸ ਕਰਕੇ ਰਾਹਗੀਰਾਂ ਨੂੰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੇ ਆਖਿਆ ਕਿ ਜੇਕਰ ਲੋਕ ਅਜੇ ਵੀ ਗਲਤ ਪਾਰਕਿੰਗ ਕਰਨ ਤੋਂ ਬਾਜ਼ ਨਾ ਆਏ, ਤਾਂ ਇਹ ਕਾਰਵਾਈ ਲਗਾਤਾਰ ਜਾਰੀ ਰਹੇਗੀ। ਏਡੀਸੀ ਸਾਹਿਬ ਨੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਆਪਣਾ ਸਮਾਨ ਦੁਕਾਨਾਂ ਦੇ ਬਾਹਰ ਨਾ ਲਗਾਓ। ਜੇਕਰ ਕਿਸੇ ਦਾ ਵੀ ਸਮਾਨ ਦੁਕਾਨਾਂ ਦੇ ਬਾਹਰ ਲੱਗਾ ਦੇਖਿਆ ਗਿਆ, ਤਾਂ ਉਸ ਦਾ ਸਮਾਨ ਵੀ ਜ਼ਬਤ ਕੀਤਾ ਜਾਵੇਗਾ ਅਤੇ ਉਸ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਵੇਗੀ।
ਦੱਸ ਦਿਓ, ਅੱਜ ਅ, ਤੁਸੀਂ ਖੁਦ ਨਿਕਲੇ ਹੋ, ਚਲਾਨ ਕੀਤੇ ਜਾ ਰਿਹਾ ਤੇ ਨਾਲ ਕੀ ਮੈਸੇਜ ਦਿੱਤਾ ਜਾ ਰਿਹਾ?
ਦੇਖੋ ਜੀ, ਚਲਾਨ ਦਾ ਤੇ ਇਹੀ ਸਿੰਪਲ ਮੈਸੇਜ ਹੈ, ਸ਼ਹਿਰ ਜਿਹੜੀ ਹੈ, ਸਪੈਸ਼ਲੀ ਮੈਂ ਗੁਰਦਾਸਪੁਰ ਕਵਾਂਗਾ ਕਿ ਪੂਰੇ ਗੁਰਦਾਸਪੁਰ ਜ਼ਿਲ੍ਹੇ ਦਾ ਦਿਲ ਹੈ, ਜਿੰਦ ਜਾਨ ਹੈ। ਹੁਣ ਲੋਕਾਂ ਦੀ ਸਾਨੂੰ ਹਰ ਦਿਨ ਕੰਪਲੇਨ ਆਉਂਦੀ ਹੈ ਕਿ ਜਿਹੜਾ ਅਸੀਂ ਆਪਣਾ ਤੁਸੀਂ ਮੱਛੀ ਆਪਣੇ ਬਾਜ਼ਾਰ ਤੋਂ ਲੈ ਕੇ ਕਾਹਨੂੰਵਾਨ ਚੌਂਕ ਤੱਕ ਹਮੇਸ਼ਾ ਜਾਮ ਰਹਿੰਦਾ, ਲੋਕਾਂ ਨੂੰ ਅੱਧਾ ਅੱਧਾ ਪੌਣਾ ਪੌਣਾ ਘੰਟਾ ਲੱਗ ਜਾਂਦਾ ਹੈ। ਇਹਦੇ ਵਿੱਚ ਮੈਂ ਇਹੀ ਕਵਾਂਗਾ ਕਿ ਇੱਥੇ ਦੇਖੋ ਜੀ, ਤੁਹਾਡਾ ਕੋਈ ਵੀਰ ਭਰਾ ਕੋਈ ਬਿਮਾਰ ਹੋਇਆ, ਉਹਨੂੰ ਕਿਤੇ ਰੈਫਰ ਕਰਨਾ ਪੈ ਸਕਦਾ ਹੈ, ਹਨਾ? ਤੁਹਾਡਾ ਹੀ ਕੋਈ ਇਹੋ ਜਿਹਾ ਬੱਚਾ ਹੈ ਜਿਹਨੇ ਐਡਮਿਸ਼ਨ ਕਰਾਉਣੀ ਹੈ, ਕੋਈ ਇਹੋ ਜਿਹਾ ਬੱਚਾ ਏਅਰਪੋਰਟ ਜਾਣਾ ਹੈ, ਜੇ ਉਹ ਟਾਈਮ ਨਾਲ ਪਹੁੰਚ ਹੀ ਨਹੀਂ ਪਾਇਆ ਤੇ ਫਿਰ ਦੇਖੋ ਜੀ ਇੱਥੇ ਕੀ ਫਾਇਦਾ ਤੁਹਾਡੀ ਰੇਹੜੀਆਂ ਜਾਂ ਦੁਕਾਨਾਂ ਬਾਹਰ ਲਾਉਣ ਦਾ। ਅੱਜ ਅਸੀਂ ਚਲਾਨ ਕੀਤੇ ਆ ਜਿਨ੍ਹਾਂ ਨੇ ਸੜਕ ਤੇ ਲੈ ਕੇ, ਮੈਂ ਗੈਰ ਜ਼ਿੰਮੇਵਾਰ ਸਿਟੀਜ਼ਨ ਜਿਹਨੇ ਬਿਲਕੁਲ ਸੜਕ ਦੇ ਵਿੱਚ ਲੈ ਕੇ ਗੱਡੀਆਂ ਮੋਟਰਸਾਈਕਲ ਹੈ, ਉਹਨਾਂ ਦੇ ਚਲਾਨ ਕੀਤੇ ਹੈ। ਤੁਹਾਡੇ ਮਾਧਿਅਮ ਰਾਹੀਂ ਬਾਕੀ ਸ਼ਹਿਰਾਂ 'ਚ ਵੀ ਅਸੀਂ ਇੱਦਾਂ ਦੀ ਕਾਰਵਾਈ ਕਰਾਂਗੇ, ਇਹੀ ਅਪੀਲ ਹੈ। ਤੇ ਜਿਹੜੀ ਸ਼ਹਿਰ ਦੀ ਜਿਹੜੀ ਸਾਡੀਆਂ ਮੇਨ ਸੜਕਾਂ ਹੈ, ਜਿੱਥੋਂ ਲੋਕਾਂ ਨੇ ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਲੰਘਣਾ, ਉੱਥੇ ਤੁਸੀਂ ਬਿਲਕੁਲ ਵੀ ਤੁਸੀਂ ਇਹੋ ਜਿਹੀਆਂ ਜਿਹੜੀਆਂ ਗੈਰ ਜ਼ਿੰਮੇਵਾਰ ਹੋ ਕੇ ਸੜਕਾਂ 'ਚ ਗੱਡੀਆਂ ਨਾ ਖੜੀਆਂ ਕਰੋ। ਇੱਕ ਜਿਹੜੀਆਂ ਅਸੀਂ ਪਾਰਕਿੰਗ ਬਣਾਈਆਂ, ਕਾਈਂਡਲੀ ਉੱਥੇ ਖੜੀਆਂ ਕਰੋ ਤਾਂ ਜੋ ਲੋਕਾਂ ਦੀ ਆਵਾਜਾਈ ਵਿੱਚ ਰੋਕ ਨਾ ਲੱਗ ਸਕੇ। ਹੁਣ ਉਸ ਤੋਂ ਬਾਅਦ ਦੂਜੀ ਗੱਲ ਹੈ, ਦੁਕਾਨਦਾਰਾਂ ਨੂੰ ਅਸੀਂ ਕਿਹਾ ਕਿ ਤੁਸੀਂ ਦੁਕਾਨਾਂ ਦਾ ਜਿਹੜਾ ਆਪਣਾ ਸਮਾਨ ਹੈ ਅੰਦਰ ਰੱਖੋ, ਜਿਹੜਾ ਕੋਈ ਬਾਹਰ ਪਾਇਆ ਜਾਂਦਾ, ਜਿੱਦਾਂ ਅਸੀਂ ਪਹਿਲਾਂ ਇਨਕਰੋਚਮੈਂਟ ਡਰਾਈਵ ਸ਼ੁਰੂ ਕੀਤੀ, ਅਸੀਂ ਫਿਰ ਕਰਨ ਜਾ ਰਹੇ ਹਾਂ। ਹੁਣ ਜੇ ਅਸੀਂ ਸੜਕ ਤੇ ਉਤਰੇ ਹਾਂ, ਲੋਕਾਂ ਲਈ ਉਤਰੇ ਹਾਂ। ਹੁਣ ਜਿੱਦਾਂ ਅਸੀਂ ਇਹ ਤੁਸੀਂ ਦੇਖ ਸਕਦੇ ਹੋ ਪੀਲੀ ਲਾਈਨ ਹੈ, ਇਹਨੂੰ ਅਸੀਂ ਦੁਬਾਰਾ ਤੋਂ ਉੱਥੇ ਵਾਈਟ ਲਾਈਨ ਲਵਾ ਰਹੇ ਹਾਂ ਤਾਂ ਕਿ ਲੋ- ਲੋਕਾਂ ਦੇ ਵਿੱਚ ਇਹ ਨਾ ਹੋਏ ਕਿ ਕਿਹੜੇ ਪਿੱਛੇ ਖੜੀ ਕਰਨੀ ਹੈ। ਉਹ ਅਸੀਂ ਆਪਣੇ ਵੱਲੋਂ ਪੂਰੀ ਕਰ ਦੇਵਾਂਗੇ। ਫਿਰ ਅਪੀਲ ਮੇਰੀ ਇਹੀ ਹੈ ਕਿ ਤੁਸੀਂ ਆਪਣੇ ਚ- ਜ਼ਿੰਮੇਵਾਰ ਸਿਟੀਜ਼ਨ ਬਣ ਕੇ ਇਹ ਜਿਹੜੀਆਂ ਆਪਣੀਆਂ ਦੁਕਾਨਾਂ ਦਾ ਸਮਾਨ ਅੰਦਰ ਰੱਖੋ, ਰੇਹੜੀਆਂ ਨੂੰ ਕਿਹਾ ਤੁਸੀਂ ਪਿੱਛੇ ਲਾਓ ਤਾਂ ਜੋ ਲੋਕਾਂ ਦੀ ਆਵਾਜਾਈ ਜਿਹੜੀ ਸੁਖਾਲੀ ਹੋ ਸਕੇ।
ਸਰ, ਇਹ ਲਾਈਨ ਆ ਫਿਲਹਾਲ ਇਹ- ਇਹੀ ਚੌਂਕ 'ਚ ਲਾਈ ਜਾਏਗੀ ਜਾਂ ਫਿਰ ਅੱਗੇ ਆਉਣ ਵਾਲੇ ਸਮੇਂ 'ਚ ਪੂਰੇ ਗੁਰਦਾਸਪੁਰ 'ਚ ਵੀ?
ਨਹੀਂ, ਦੇਖੋ ਜੀ, ਇਹ ਅਸੀਂ ਪੂਰੇ ਸ਼ਹਿਰ 'ਚ ਹੀ ਕਰਾਂਗੇ। ਹੁਣ ਸਟੈਪ ਬਾਏ ਮੇਨ ਜਿਹੜੇ ਪਹਿਲਾਂ ਆਪਣੇ ਬਾਜ਼ਾਰ ਦੀਆਂ ਸੜਕਾਂ ਉੱਥੇ ਕਰਾਂਗੇ, ਫਿਰ ਹੌਲੀ ਹੌਲੀ ਬਣ ਕੇ ਗਲੀਆਂ ਤੱਕ ਵੀ ਲੈ ਕੇ ਜਾਵਾਂਗੇ ਕਿ ਜਿਨ੍ਹਾਂ ਨੇ ਥੜੇ ਬਣਾਇਆ, ਲੋਕਾਂ ਨੂੰ ਲੰਘਣ ਨਹੀਂ ਦੇ ਰਹੇ, ਉੱਤੇ ਵੀ ਅਸੀਂ ਕਾਰਵਾਈ ਕਰਾਂਗੇ। ਇਹ ਅਸੀਂ ਇਹੀ ਸ਼ਹਿਰ ਤੇ ਬਾਕੀ ਜਿੰਨੇ ਵੀ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਸ਼ਹਿਰ ਹੈ, ਸਾਰਿਆਂ ਵਿੱਚ ਇਹ ਕਾਰਵਾਈ ਕਰਾਵਾਂਗੇ। ਧੰਨਵਾਦ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।